ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਕੀਆਂ ਜਿੰਦਾਂ ਵੱਡੇ ਸਾਕੇ ਭਾਗ ਅਠਾਰਵਾਂ। ਦੋ ਵੱਜ ਗਏ ਸੀ। ਲੰਗਰ ਛਕ ਕੇ ਉਹ ਸਾਰੇ ਘਰ ਵਾਪਸ ਜਾਣ ਲਈ ਗੱਡੀ ਵਿੱਚ ਆ ਬੈਠੇ। ਗੁਰਮੁਖ ਸਿੰਘ ਦਾ ਮਨ ਉਸ ਲੜਕੇ ਨੂੰ ਵੇਖ ਕੇ ਬੜਾ ਉਦਾਸ ਜਿਹਾ ਹੋ ਗਿਆ ਸੀ। ਉਹ ਚੁੱਪਚਾਪ ਬੈਠ ਸੋਚਾਂ ਵਿੱਚ ਗੁਆਚਾ ਹੋਇਆ ਸੀ। ਗੁਰਮੀਤ ਕੌਰ: ਕੀ ਗੱਲ, ਤੁਸੀਂ ਬੜੇ ਚੁੱਪ ਹੋ ਗਏ ਹੋ? ਗੁਰਦੁਆਰਿਆਂ ਦੇ ਦਰਸ਼ਨ ਕਰਕੇ ਤੇ ਚਿਹਰੇ ਤੇ ਖੇੜਾ ਆਉਣਾ ਚਾਹੀਦਾ। ਗੁਰਮੁਖ ਸਿੰਘ: ਖੇੜਾ ਕੀ ਆਉਣਾ ਹੈ, ਅਸੀਂ ਪਤਾ ਨਹੀਂ ਕਿੱਧਰ ਨੂੰ ਤੁਰ ਪਏ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੱਚਾਈ ਨੇਕੀ ਦੇ ਰਸਤੇ ਤੇ ਚੱਲਣ ਦਾ ਉਪਦੇਸ਼ ਦਿੱਤਾ ਤੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ ਤੇ ਉਸ ਰਸਤੇ ਤੇ ਚੱਲਦਿਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜ਼ੁਲਮ ਦੇ ਖਿਲਾਫ ਜੰਗਾਂ ਲੜੀਆਂ, ਜਿਸ ਵਿੱਚ ਆਪਣੇ ਸ਼ਹਿਜ਼ਾਦੇ ਵੀ ਸ਼ਹੀਦ ਕਰਵਾ ਦਿੱਤੇ। ਕੀ ਅਸੀਂ ਗੁਰੂ ਸਾਹਿਬ ਦੇ ਦੱਸੇ ਮਾਰਗ ਤੇ ਚੱਲ ਰਹੇ ਹਾਂ? ਮੈਨੂੰ ਤੇ ਸਮਝ ਨਹੀਂ ਆਉਂਦੀ ਕਿ ਐਨੇ ਮਹਾਨ ਗੁਰੂਆਂ ਦੇ ਸਿੱਖ ਇੱਕ ਦੂਜੇ ਨਾਲ ਐਵੇਂ ਦਾ ਵਿਵਹਾਰ ਕਿਉਂ ਕਰ ਰਹੇ ਸਨ। ਜਸਬੀਰ ਸਿੰਘ: ਆਹੋ ਬਾਪੂ ਜੀ, ਆ ਜਲੰਧਰ ਵਿੱਚ ਕੁਝ ਇੱਕ ਸਿੱਖ ਨੌਜਵਾਨਾਂ ਨੇ ਗੁਰਦੁਆਰਾ ਸਾਹਿਬ ਵਿੱਚ ਕੁਰਸੀਆਂ ਤੇ ਬੈਂਚ ਕੱਢ ਉਹਨਾਂ ਨੂੰ ਅੱਗ ਲਾ ਦਿੱਤੀ। ਆਖਦੇ ਕੁਰਸੀਆਂ ਤੇ ਗੁਰੂ ਸਾਹਿਬ ਦੇ ਬਰਾਬਰ ਬਹਿੰਦੇ ਹਨ। ਗੁਰਮੁਖ ਸਿੰਘ: ਪੁੱਤਰ, ਇਹ ਵੀ ਗਲਤ ਗੱਲ ਹੈ। ਕੋਈ ਵੀ ਸ਼ੌਂਕ ਨਾਲ ਕੁਰਸੀਆਂ ਤੇ ਨਹੀਂ ਬਹਿੰਦਾ। ਜਿਹੜਾ ਗੁਰਦੁਆਰਾ ਸਾਹਿਬ ਸ਼ਰਧਾ ਭਾਵਨਾ ਨਾਲ ਆਉਂਦਾ ਹੈ, ਉਹ ਚਾਹੁੰਦਾ ਹੈ ਕਿ ਉਹ ਗੁਰੂ ਜੀ ਦੇ ਚਰਨਾਂ ਵਿੱਚ ਬੈਠੇ, ਪਰ ਜਿਸ ਤੋਂ ਥੱਲੇ ਨਹੀਂ ਬੈਠਿਆ ਜਾਂਦਾ ਉਹ ਪਿੱਛੇ ਜਾ ਕੇ ਹੀ ਕੁਰਸੀ ਤੇ ਬੈਠਦਾ ਹੈ। ਇਸ ਤਰ੍ਹਾਂ ਗੁਰੂ ਸਾਹਿਬ ਦਾ ਸਤਿਕਾਰ ਘਟਦਾ ਨਹੀਂ ਹੈ। ਉਹ ਸ਼ਰਧਾ ਨਾਲ ਗੁਰੂ ਸਾਹਿਬ ਦੀ ਬਾਣੀ ਸੁਣਦੇ ਹਨ, ਦਰਸ਼ਨ ਕਰਦੇ ਹਨ। ਗੁਰੂ ਸਾਹਿਬ ਨੇ ਸੰਗਤ ਨੂੰ ਗੁਰੂ ਤੋਂ ਉੱਪਰ ਦਰਜਾ ਦਿੱਤਾ ਹੈ, ਫਿਰ ਉਸ ਸੰਗਤ ਦਾ ਨਿਰਾਦਰ ਕਿਉਂ? ਨਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਥੜਾ ਸਾਹਿਬ ਦੇ ਉੱਪਰ ਪੀੜਾ ਸਾਹਿਬ ਤੇ ਹੁੰਦਾ ਹੈ। ਸੰਗਤ ਉਸ ਤੋਂ ਕਾਫੀ ਨੀਵੇਂ ਥਾਂ ਹੁੰਦੀ ਹੈ। ਜੇ ਕੋਈ ਫੈਸਲਾ ਲੈਣਾ ਹੈ ਤਾਂ ਸਿੱਖਾਂ ਦੀ ਸਰਬ ਉੱਚ ਸੰਸਥਾ ਅਕਾਲ ਤਖਤ ਸਾਹਿਬ ਤੋਂ ਹੁਕਮ ਲਾਗੂ ਹੋਣਾ ਚਾਹੀਦਾ ਹੈ। ਇਹਨਾਂ ਕੱਲ੍ਹ ਦੇ ਮੁੰਡਿਆਂ ਕੋਲ ਕੀ ਹੱਕ ਹੈ ਗੁਰਦੁਆਰਾ ਵਿੱਚ ਇਹੋ ਜਿਹੀਆਂ ਹਰਕਤਾਂ ਕਰਨ ਦਾ? ਇਹ ਪਤਾ ਨਹੀਂ ਕਿਉਂ ਸੰਗਤ ਨੂੰ ਗੁਰੂ ਘਰਾਂ ਤੋਂ ਤੋੜਨ ਲੱਗੇ ਹਨ। ਕੀ ਗੁਰੂ ਸਾਹਿਬ ਨੇ ਆਹ ਕੁਝ ਕਰਨ ਨੂੰ ਕਿਹਾ ਹੈ? ਕਿਤੇ ਜੇ ਕਿਤੇ ਗਲਤੀ ਵੀ ਹੋਵੇ ਤਾਂ ਸੰਗਤ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਹੈ। ਗੁਰੂ ਸਾਹਿਬ ਦੀ ਗੱਲ ਮੰਨਣਾ ਹੀ ਗੁਰੂ ਸਾਹਿਬ ਦਾ ਸਤਿਕਾਰ ਹੈ। ਕੀ ਗੁਰੂ ਸਾਹਿਬਾਨ ਸਿੱਖਾਂ ਤੇ ਸਾਹਿਬਜ਼ਾਦਿਆਂ ਨੇ ਇਸ ਲਈ ਕੁਰਬਾਨੀਆਂ ਦਿੱਤੀਆਂ ਸੀ ਕਿ ਆਪਸ ਵਿੱਚ ਹੀ ਇੱਕ ਦੂਜੇ ਨੂੰ ਮਾੜਾ ਕਹੀ ਜਾਓ? ਇਹ ਲੋਕ ਪੰਥ ਨੂੰ ਢਾਹ ਲਾ ਰਹੇ ਹਨ।
ਪ੍ਰਭਜੋਤ, ਬਾਪੂ ਜੀ, ਮੈਨੂੰ ਤੇ ਤੁਹਾਡੀ ਇਹ ਗੱਲਾਂ ਸਮਝ ਨਹੀਂ ਆਉਂਦੀਆਂ। ਸਾਹਿਬਜ਼ਾਦਿਆਂ ਬਾਰੇ ਦੱਸੋ ਤੁਸੀਂ ਤਾਂ, ਉਹਨਾਂ ਦੀਆਂ ਗੱਲਾਂ ਮੈਨੂੰ ਵਧੀਆ ਲੱਗਦੀਆਂ ਨੇ। ਗੁਰਮੁਖ ਸਿੰਘ, ਪੁੱਤਰ, ਇਹ ਗੱਲਾਂ ਤਾਂ ਵੱਡਿਆਂ ਨੂੰ ਵੀ ਸਮਝ ਨਹੀਂ ਆਉਂਦੀਆਂ, ਛੋਟੇ ਬੱਚੇ ਨੂੰ ਕਿਵੇਂ ਆਉਣਗੀਆਂ? ਪ੍ਰਭਜੋਤ, ਪਰ ਬਾਪੂ ਜੀ, ਸਾਹਿਬਜ਼ਾਦੇ ਵੀ ਤਾਂ ਛੋਟੇ ਹੀ ਸਨ, ਉਹਨਾਂ ਨੂੰ ਇੰਨੀ ਵੱਡੀਆਂ ਗੱਲਾਂ ਕਿਵੇਂ ਸਮਝ ਜਾਂਦੇ ਸੀ? ਗੁਰਮੁਖ ਸਿੰਘ, ਪੁੱਤਰ, ਸਾਹਿਬਜ਼ਾਦਿਆਂ ਦੀ ਬਰਾਬਰਤਾ ਦੁਨੀਆ ਵਿੱਚ ਕੋਈ ਨਹੀਂ ਕਰ ਸਕਦਾ। ਉਹਨਾਂ ਨੂੰ ਤਾਂ ਗੁੜ੍ਹਤੀ ਹੀ ਬਹਾਦਰੀ ਦੀ ਮਿਲੀ ਸੀ। ਜਿਨ੍ਹਾਂ ਦੇ ਪਿਤਾ ਐਨੇ ਬਹਾਦਰ ਹੋਣ, ਦਾਦਾ ਜੀ ਸ਼ਹੀਦ ਹੋਣ, ਉਹਨਾਂ ਦਾ ਬਚਪਨ ਤੋਂ ਹੀ ਪਾਲਣ ਪੋਸ਼ਣ ਇਸ ਢੰਗ ਨਾਲ ਹੋਇਆ ਸੀ ਕਿ ਉਹ ਬਹੁਤ ਡੂੰਘੀਆਂ ਗੱਲਾਂ ਸਮਝਦੇ ਸੀ। ਤਾਂ ਹੀ ਤਾਂ ਐਨੀ ਛੋਟੀ ਉਮਰ 'ਚ ਉਹਨਾਂ ਨੂੰ ਬਾਬੇ ਕਿਹਾ ਜਾਂਦਾ ਹੈ। ਪ੍ਰਭਜੋਤ, ਬਾਪੂ ਜੀ, ਮੈਂ ਤਾਂ ਸਾਹਿਬਜ਼ਾਦਿਆਂ ਜਿੰਨੀ ਬਹਾਦਰੀ ਬਣਨਾ ਹੈ। ਮਨਜੋਤ, ਬਾਪੂ ਜੀ, ਮੈਂ ਵੀ ਬਹਾਦਰ ਬਣਨਾ ਹੈ। ਗੁਰਮੁਖ ਸਿੰਘ, ਜੇ ਸਾਹਿਬਜ਼ਾਦਿਆਂ ਜਿੰਨਾ ਬਹਾਦਰ ਬਣਨਾ ਹੈ ਤਾਂ ਪਹਿਲਾਂ ਅੰਮ੍ਰਿਤ ਛਕ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਬਣੋ, ਬਾਣੀ ਦਾ ਨਿਤਨੇਮ ਕਰੋ, ਹਮੇਸ਼ਾ ਸੱਚਾਈ ਦੇ ਰਾਹ ਤੇ ਚੱਲੋ। ਗੁਰੂ ਸਾਹਿਬ ਨੇ ਕਿਹਾ, ਕਿਰਤ ਕਰੋ, ਨਾਮ ਜਪੇ ਤੇ ਵੰਡ ਛਕੇ। ਜਦੋਂ ਤੁਸੀਂ ਸਹੀ ਰਾਹ ਤੇ ਚੱਲੋਗੇ ਤਾਂ ਪਰਮਾਤਮਾ ਆਪ ਤੁਹਾਡੇ ਅੰਗ ਸੰਗ ਹੋ ਕੇ ਤੁਹਾਡੀ ਮਦਦ ਕਰਦਾ ਹੈ, ਇਹ ਤੁਹਾਨੂੰ ਬਹਾਦਰ ਬਣਾਉਂਦਾ ਹੈ। ਪ੍ਰਭਜੋਤ, ਬਾਪੂ ਜੀ, ਅਸੀਂ ਅੰਮ੍ਰਿਤ ਛਕਣਾ ਹੈ, ਤੁਸੀਂ ਸਾਨੂੰ ਅੰਮ੍ਰਿਤ ਛਕਾ ਦਿਓਗੇ? ਗੁਰਮੁਖ ਸਿੰਘ, ਤੁਸੀਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਬਾਣੀ ਪੜ੍ਹੋਗੇ? ਪ੍ਰਭਜੋਤ, ਹਾਂਜੀ ਬਾਪੂ ਜੀ, ਅਸੀਂ ਸਾਰਾ ਕੁਝ ਕਰਾਂਗੇ, ਤੁਸੀਂ ਸਾਨੂੰ ਅੰਮ੍ਰਿਤ ਛਕਾ ਕੇ ਸਾਹਿਬਜ਼ਾਦਿਆਂ ਵਰਗੇ ਬਣਾ ਦਿਓ। ਗੁਰਮੁਖ ਸਿੰਘ, ਚੰਗਾ ਫਿਰ ਘਰੇ ਜਾ ਕੇ ਸਵੇਰ ਤੋਂ ਹੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਿਆ ਕਰੋ। ਜੇ ਤੁਸੀਂ ਪੱਕੇ ਰਹੇ ਤਾਂ ਵਿਸਾਖੀ ਨੂੰ ਤੁਹਾਨੂੰ ਅਨੰਦਪੁਰ ਸਾਹਿਬ ਲਿਜਾ ਕੇ ਅੰਮ੍ਰਿਤ ਛਕਾ ਦਿਆਂਗੇ, ਇਹ ਮੇਰਾ ਵਾਅਦਾ ਹੈ। ਗੱਲਾਂ ਕਰਦੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਉਹ ਕਦੋਂ ਆਪਣੇ ਪਿੰਡ ਪਹੁੰਚ ਗਏ। ਘਰ ਪਹੁੰਚ ਦੋਵੇਂ ਬੱਚੇ ਕਹਿਣ ਲੱਗੇ, ਮੰਮੀ ਜੀ, ਅਸੀਂ ਤਾਂ ਹੋਮਵਰਕ ਵੀ ਨਹੀਂ ਕੀਤਾ। ਤੇ ਉਹ ਆਪਣੇ ਬੈਗ ਲੈ ਕੇ ਹੋਮਵਰਕ ਕਰਨ ਬੈਠ ਗਏ। ਹੋਮਵਰਕ ਕਰਕੇ ਉਹ ਦਾਦਾ ਜੀ ਨੂੰ ਕਹਿੰਦੇ, ਬਾਪੂ ਜੀ, ਅੱਜ ਅਸੀਂ ਜਲਦੀ ਸੋ ਜਾਵਾਂਗੇ, ਤੁਸੀਂ ਸਾਨੂੰ ਸਵੇਰੇ ਜਲਦੀ ਉਠਾ ਦੇਣਾ, ਅਸੀਂ ਇਸ਼ਨਾਨ ਕਰਕੇ ਨਿਤਨੇਮ ਕਰਨਾ ਹੈ, ਤਾਂ ਹੀ ਤੁਸੀਂ ਸਾਨੂੰ ਅੰਮ੍ਰਿਤ ਛਕਾਓਗੇ ਤੇ ਅਸੀਂ ਸਾਹਿਬਜ਼ਾਦੇ ਵਰਗੇ ਬਣਾਂਗੇ। ਗੁਰਮੁਖ ਸਿੰਘ ਬਹੁਤ ਖੁਸ਼ ਸੀ ਕਿ ਐਤਕੀ ਦੀ ਯਾਤਰਾ ਸਫਲ ਰਹੀ। ਸਾਹਿਬਜ਼ਾਦਿਆਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਉਹਨਾਂ ਵਰਗਾ ਬਣਨ ਲਈ ਪ੍ਰੇਰਣਾ ਦੇ ਸਕੀਏ। ਤੇ ਉਹ ਸਾਹਿਬਜ਼ਾਦਿਆਂ ਬਾਰੇ ਲਿਖੀ ਆਪਣੀ ਕਵਿਤਾ ਗਾਉਣ ਲੱਗੇ।
ਦੋ ਮਾਸੂਮ ਜੀਆਂ ਜਿੰਦਾਂ ਆ ਨੀਹਾਂ ਵਿੱਚ ਖਲੋ ਗਈਆਂ, ਨੀਹਾਂ ਵਿੱਚ ਖਲੋ ਉਹ ਜ਼ਾਲਮ ਦੀ ਨੀਹਾਂ ਹਿਲਾ ਗਈਆਂ। ਮਾਸੂਮ ਚਿਹਰੇ ਵੀ ਜ਼ਾਲਮਾਂ ਦੇ ਅੰਦਰ ਭੈ ਪੈਦਾ ਕਰ ਗਏ, ਮਾਸੂਮਾਂ ਦੇ ਜਵਾਬ ਸੁਣ ਕੇ ਉਹਨਾਂ ਦੇ ਜਿਗਰੇ ਸੀ ਕੰਬ ਗਏ। ਦੋ ਮਾਸੂਮ ਜੀਆਂ ਜਿੰਦਾਂ ਆ ਨੀਹਾਂ ਵਿੱਚ ਖਲੋ ਗਈਆਂ, ਨੀਹਾਂ ਵਿੱਚ ਖਲੋ ਉਹ ਜ਼ਾਲਮ ਦੀਆਂ ਨੀਹਾਂ ਹਿਲਾ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।